ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਪੰਜਾਬੀ ਲੋਕ ਗਾਇਕਾ Rupinder Rimpi. ਅੱਜ ਅਸੀਂ ਆਏ ਹਾਂ ਭਾਨਾ ਸਿੱਧੂ ਦੀ ਰੈਲੀ ਤੇ ਪਿੰਡ ਕੋਟਦੁੱਨਾ। ਆਹ ਦੇਖੋ ਜੀ, ਬਹੁਤ ਸਾਰੇ ਲੋਕ ਆ ਰਹੇ ਆ, ਬਹੁਤ ਜ਼ਿਆਦਾ ਭਾਰੀ ਇਕੱਠ ਹੋਣ ਜਾ ਰਿਹਾ। ਆਪਾਂ ਨੂੰ ਸਾਰਿਆਂ ਨੂੰ ਇਸੇ ਤਰ੍ਹਾਂ ਸਪੋਰਟ ਕਰਨੀ ਚਾਹੀਦੀ ਹੈ। ਆਹ ਵੇਖੋ, ਤੁਹਾਨੂੰ ਦਿਖਾਉਂਦੇ ਆ ਜੀ, ਇਹ ਸਾਰੇ ਰੈਲੀ ਤੇ ਜਾ ਰਹੇ ਹੈਗੇ। ਬਹੁਤ ਵਧੀਆ ਗੱਲ ਆ, ਆਪਾਂ ਨੂੰ ਸੱਚ ਦੇ ਨਾਲ ਖੜਨਾ ਚਾਹੀਦਾ ਹੈ, ਸੱਚ ਦੀ ਸਪੋਰਟ ਕਰਨੀ ਚਾਹੀਦੀ ਹੈ। ਸੋ ਮੈਂ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਹੜੇ ਅੱਜ ਇਸ ਰੈਲੀ ਤੇ ਪਹੁੰਚੇ ਆ। ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਆ ਸਟੇਜ ਕੋਲੇ। ਆਹ ਦੇਖੋ ਜੀ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਆਹ ਦੇਖੋ ਜੀ, ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਸਾਰੇ ਲੋਕ ਦੂਰੋਂ ਦੂਰੋਂ ਚੱਲ ਕੇ ਆਏ ਆ। ਆਹ ਦੇਖੋ, ਟਾਵਰ ਤੇ ਚੜੇ ਬੈਠੇ ਆ, ਦੇਖੋ।